ਹੱਥ ਫੜ ਕੇ ਤੇ ਹੱਥ ਨਾਲ ਮਾੜੀ ਪਾਈਪ ਚੁੱਕੀ ਆਪਦੇ ਹੱਥ 'ਚ, ਐਂ ਫੜ ਕੇ ਹੱਥ 'ਚ ਸੁੱਟ ਲਾ ਮਾੜੀ ਪਾਈਪ, ਤੈਨੂੰ ਪਤਾ ਲੱਗ ਜੂ ਕਿੰਨੀ ਕੁ ਮਿੱਟੀ ਚੜ੍ਹੀ ਹੈ। ਆ ਵੇਖ, ਹੱਥ ਵੇਖ ਆਪਦਾ। ਹੈਂ? ਕੋਈ ਹੈ ਕੋਈ ਮਾੜਾ ਮੋਟਾ ਲੌ ਲਿਹਾਜ਼ ਕਿਸੇ ਮਰੀਜ਼ ਦਾ? ਹੈਂ? ਇਹਦੇ ਵਾਸਤੇ ਤੁਸੀਂ ਦੇਖਦੇ ਨਹੀਂ ਤੇ ਮੈਂ ਹੁਣ ਕੀ ਕਹਾਂ ਫਿਰ? ਡੀਐਮਸੀ ਮੈਂ ਇਹ ਹੁਣ ਗੱਲਾਂ ਮੇਰੇ ਆਖੇ ਉੱਥੇ ਚੰਡੀਗੜ੍ਹੋਂ ਆ ਕੇ ਦੇਖਣ ਵਾਲੀਆਂ ਥੋੜ੍ਹੀ ਹੈ। ਲੋਕਲ ਐਸਐਮਓ, ਇੱਕ ਮਿੰਟ, ਜੇ ਮੈਂ 3 ਮਿੰਟਾਂ 'ਚ ਉਹਦੀ ਇੰਸਪੈਕਸ਼ਨ ਕਰ ਸਕਦਾ ਤੇ ਤੁਹਾਨੂੰ ਕੀ ਪ੍ਰੋਬਲਮ ਹੈ ਜਿਹੜੇ ਸਾਰੇ 24 ਘੰਟੇ ਇੱਥੇ?
ਸਰ, ਅੱਜ ਦੀ ਵਿਜ਼ਿਟ ਦਾ ਕੀ ਮੁੱਖ ਕਾਰਨ ਹੈ ਧਨੌਲੇ ਆਉਣ ਦਾ ਜੀ?
ਇਹ ਸਰਕਾਰ ਦੇ ਜਿਹੜੇ ਹੁਕਮ ਹੈਗੇ ਆ ਕਿ ਜਿਹੜੇ ਹਸਪਤਾਲਾਂ 'ਚ ਬੈਸਟ ਸੇਵਾਵਾਂ ਦੇਣ ਲਈ ਸਮੇਂ-ਸਮੇਂ ਸਿਰ, ਈਵਨ ਜਿਹੜੇ ਸਾਡੇ ਪੀਕ ਲੋਡ ਵਾਲੇ ਆਵਰਸ ਹੈ, ਉਦੋਂ ਬਾਅਦ ਵੀ ਜਾ ਕੇ ਹਸਪਤਾਲਾਂ ਦੀ ਦੇਖ ਰੇਖ ਕੀਤੀ ਜਾਵੇ ਤੇ ਦੇਖਿਆ ਜਾਵੇ ਕਿ ਉੱਥੇ ਕਿਹੜੀਆਂ ਚੀਜ਼ਾਂ ਹੋਰ ਲੋੜੀਂਦੀਆਂ ਤੇ ਕਿਹੜੀਆਂ ਕਿਹੜੀਆਂ ਕਮੀਆਂ ਹੈਗੀਆਂ ਜਿਨ੍ਹਾਂ ਨੂੰ ਪੂਰਾ ਕੀਤਾ ਜਾ ਸਕੇ।
ਧਨੌਲੇ ਸੀ, ਕਿਸ ਤਰ੍ਹਾਂ ਦਾ ਲੱਗਿਆ, ਕਿਸ ਤਰ੍ਹਾਂ ਦਾ ਹਸਪਤਾਲ ਦੇ ਵਿੱਚ ਪ੍ਰਬੰਧ ਹੈ?
ਜਿਹੜੀ ਸਾਡੀ ਇੱਥੋਂ ਦੀ ਟੀਮ ਹੈ, ਬੜਾ ਅੱਛਾ ਕੰਮ ਕਰ ਰਹੀ ਹੈ ਜੀ। ਸਾਡੇ ਲਗਭਗ 250 ਦੀ ਰੋਜ਼ ਓਪੀਡੀ ਹੁੰਦੀ ਹੈ ਤੇ ਮਹੀਨੇ ਦੇ ਵਿੱਚ ਲਗਭਗ 200 ਐਡਮਿਸ਼ਨਾਂ ਹੋ ਜਾਂਦੀਆਂ ਉਰੇ। ਔਰ ਉਹਨਾਂ ਦੇ ਵਿੱਚੋਂ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ 70% ਆਯੁਸ਼ਮਾਨ ਦੇ ਅੰਡਰ ਹੋ ਰਿਹਾ ਕੰਮ। ਤੇ ਅੱਜ ਮੈਂ ਜਾ ਕੇ ਮਰੀਜ਼ਾਂ ਨਾਲ ਵੀ ਗੱਲ ਕੀਤੀ ਹੈ, ਮੈਨੂੰ ਉੱਥੇ ਕੋਈ ਬਾਹਰਲੀ ਦਵਾਈ ਨਹੀਂ ਮਿਲੀ ਵੀ ਮੈਨੂੰ ਕੋਈ ਬਾਹਰਲੀ ਦਵਾਈ ਮਿਲ ਗਈ ਹੋਵੇ। ਬਾਕੀ ਆਪਣੇ ਘਰੇ ਵੀ ਕੋਈ ਮਾੜਾ ਮੋਟਾ ਕੋਈ ਖੂੰਜਾ, ਆਪਣੇ ਘਰੇ ਵੀ ਕੋਈ ਕੰਮ ਕਰਦਾ ਹੁੰਦਾ ਹੈ, ਆਪਾਂ ਨੂੰ ਕਹਿੰਦੇ ਯਾਰ ਇੱਕ ਆਹ ਕਮਰਾ ਜ਼ਰੂਰ ਦੇਖ ਲਈਂ ਅੱਜ। ਇਹੋ ਜਿਹੀਆਂ ਕੋਈ ਛੋਟੀਆਂ ਮੋਟੀਆਂ ਗੱਲਾਂ ਹੈ, otherwise I'm very happy. ਹੋਰ ਦੱਸੋ।
ਸਫਾਈ ਪ੍ਰਬੰਧਾਂ ਨੂੰ ਲੈ ਕੇ ਜੀ ਤਸੱਲੀ ਹੋ?
ਸਫਾਈ ਤਾਂ ਯਾਰ ਇੱਕ ਇਹੋ ਜਿਹੀ ਚੀਜ਼ ਹੈ ਵੀ ਜੇ ਮੈਨੂੰ ਸੋਨੇ ਦੇ ਥਾਲ 'ਚ ਵੀ ਰੋਟੀ ਪਾ ਕੇ ਦੇ ਦੇਣ ਤੇ ਮੈਨੂੰ ਇਹ ਕਹਿਣਾ ਚਾਹੀਦਾ ਵੀ ਸਾਫ਼ ਨਹੀਂ ਹੈਗਾ। ਹਸਪਤਾਲ ਦੀ ਸਫਾਈ ਤੇ ਤਸੱਲੀ ਦਾ ਕਦੇ ਪ੍ਰਗਟਾਈ ਨਹੀਂ ਆਉਂਦੀ। ਠੀਕ ਹੈ ਜੀ, thank you.